ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੈਗੀ ਆ ਜੀ ਮਾਮਾ ਜੀ ਦੀ ਤੇ ਮਾਮੀ ਜੀ ਦੀ ਐਨੀਵਰਸਰੀ। ਉੱਧਰ ਨੂੰ ਜਾਣਾ ਏ। ਅੱਜ ਜੈਸਮੀਨ ਹੈ ਨਹੀਂ, ਜੈਸਮੀਨ ਗਈ ਵੀ ਆ ਜੀ ਹਰਿਮੰਦਰ ਸਾਹਿਬ ਨੂੰ। ਤੇ ਜੈਸਮੀਨ ਦੇ ਮਾਮਾ ਮਾਮੀ ਜੀ ਦੀ ਐਨੀਵਰਸਰੀ ਆ। ਤੇ ਉੱਧਰੋਂ ਹੁਣ ਮੇਰੀ ਤਾਂ ਨਾ ਸਲਾਹ ਹੀ ਬਣਦੀ ਸੀ, ਕਿਉਂਕਿ ਬਾਈ ਦੇ ਸੱਟ ਲੱਗਣ ਕਰਕੇ ਮੱਝਾਂ ਮੁੱਝਾਂ ਲੇਟ ਚੋ ਹੋਈਆਂ। ਚਲੋ ਤੁਹਾਨੂੰ ਪਤਾ ਹੀ ਆ ਵੀ ਕੰਮ ਸਾਰਾ ਲੇਟ ਹੋ ਜਾਂਦਾ, ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਜੀ। ਪਰ ਫੇਰ ਵੀ ਚਲੋ ਮਾਮਾ ਮਾਮੀ ਜੀ ਨੇ ਫੋਨ ਫੇਰ ਸਪੈਸ਼ਲ ਕਰਿਆ, ਸਵੇਰੇ ਵੀ ਵੈਸੇ ਉਹਨਾਂ ਨੇ ਕਿਹਾ ਤਾ। ਤੇ ਫਿਰ ਡੈਡੀ ਜੀ ਦਾ ਵੀ ਫੋਨ ਆ ਗਿਆ ਮਾਹਲਾਂ ਤੋਂ, ਉਹ ਵੀ ਕਹਿੰਦੇ ਵੀ ਚੱਲ ਕੋਈ ਨਾ, ਆਪਾਂ ਐਡਜਸਟ ਕਰ ਲੂੰਗੇ ਟਾਈਮ ਦਾ, ਕੋਈ ਗੱਲ ਨਹੀਂ, ਮਾਮਾ ਜੀ ਹੁਣੀ ਨੂੰ ਰੋਕ ਲੂੰਗੇ। ਤੇ ਮਾਮੀ ਜੀ ਵੀ ਕਹਿੰਦੇ ਤੇ ਵੀ ਕੋਈ ਗੱਲ ਨਹੀਂ ਭਾਈ, ਤੂੰ ਤਸੱਲੀ ਨਾਲ ਵਿਹਲਾ ਹੋ ਜਾ, ਤੇਰੇ ਆਏ ਤੇ ਉਹ ਪ੍ਰੋਗਰਾਮ ਕਰੂੰਗੇ। ਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਈ। ਵੈਸੇ ਮੈਂ ਸੋਚਦਾ ਤਾ ਵੀ ਜੇ ਚਲੋ ਭਾਈ ਲੇਟ ਹੁੰਦਾ ਕੰਮ ਵੀ ਤੁਹਾਡਾ, ਵੀ ਤੁਸੀਂ ਚੱਲ ਕਰ ਲਿਓ। ਕਹਿੰਦੇ ਵੀ ਨਹੀਂ, ਵੀ ਤੂੰ ਆਰਾਮ ਨਾਲ ਵਿਹਲਾ ਹੋ, ਚਾਹੇ 8 ਵਜੇ ਆ, ਚਾਹੇ 8:30 ਆ, ਪਰ ਤੇਰੇ ਆਏ ਤੇ ਉਹ ਕਰਨਾ। ਚਲੋ ਇਹ ਵੀ ਉਹਨਾਂ ਦਾ ਪਿਆਰ ਆ ਜੀ, ਬਹੁਤ ਉਹਨਾਂ ਦਾ ਧੰਨਵਾਦ ਆ, ਹੈ ਨਾ ਜੀ। ਤੇ ਅੱਜ ਹੁਣ ਚੱਲੇ ਆ ਜੀ ਉੱਧਰ ਨੂੰ। ਫਿਰ ਜੈਸਮੀਨ ਤਾਂ ਅੱਜ ਹੈ ਨਹੀਂ, ਤੁਹਾਨੂੰ ਪਤਾ ਹੀ ਆ, ਜੇ ਨਹੀਂ ਅੱਜ ਤੱਕ, ਵੈਸੇ ਅੱਜ ਪਹਿਲੀ ਵਾਰ ਹੋਣ ਲੱਗਿਆ ਵੀ ਮੈਂ ਕਿਸੇ ਪ੍ਰੋਗਰਾਮ 'ਚ ਉਹਦੇ ਬਗੈਰ ਚੱਲਿਆ ਹੋਵਾਂ। ਤੇ ਚਲੋ ਕੋਈ ਨਹੀਂ, ਜਾਣਾ ਤਾਂ ਪੈਣਾ ਹੀ ਆ। ਉੱਧਰੋਂ ਫੋਨ ਕਰੀ ਜਾਂਦੀ ਜੈਸਮੀਨ, ਕਹਿੰਦੀ ਵੀ ਤੁਸੀਂ ਜਾ ਕੇ ਆਓ ਜ਼ਰੂਰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਜਾਣਾ ਤਾਂ ਹੁਣ ਪੈਣਾ ਹੀ ਆ, ਰਿਸ਼ਤੇਦਾਰੀ ਹੈ ਨਾ। ਤੇ ਚਲੋ ਫਿਰ ਚੱਲਦੇ ਹਾਂ ਜੀ ਅੱਗੇ। ਅੱਗੇ ਹੁਣ ਮੈਂ ਇੱਥੋਂ ਤਾਂ ਚਲੇ ਜਾਣਾ ਜੀ, ਇੱਥੋਂ ਹੁਣ ਮੈਂ ਮਾਹਲਾਂ ਜਾਣਾ ਹੈ। ਮਾਹਲਾਂ ਤੋਂ ਫਿਰ ਨਾ ਡੈਡੀ ਜੀ ਉਹਨਾਂ ਨਾਲ ਅੱਗੇ ਜਾਊਂਗੇ, ਦੇਖਦੇ ਹਾਂ ਅੱਗੇ ਫਿਰ, ਜਾਂ ਮੇਰੀ ਸਲਾਹ ਬਣਦੀ ਮੇਰੇ ਵਾਲੀ ਉਹ ਗੱਡੀ ਲੈ ਜਾਂਗੇ, ਕਿਉਂਕਿ ਅਸੀਂ ਤਿੰਨੇ ਜਣਿਆਂ ਨੇ ਹੋਣਾ ਜੀ, ਮੰਮੀ ਜੀ ਨੇ ਹੋਣਾ, ਡੈਡੀ ਜੀ ਨੇ ਹੋਣਾ, ਕਿਉਂਕਿ ਚਾਚਾ ਜੀ ਔਰ ਚਾਚੀ ਜੀ ਵੀ ਅੰਮ੍ਰਿਤਸਰ ਨੂੰ ਗਏ ਵੇ ਆ, ਹੈ ਨਾ। ਤੇ ਚਲੋ ਫਿਰ ਹੁਣ ਅੱਗੇ ਚੱਲਦੇ ਹਾਂ ਜੀ। ਅੱਗੇ ਫਿਰ ਮਾਹਲਾਂ ਵਾਲੀ ਫੈਮਿਲੀ ਦੇ ਨਾਲ ਫਿਰ ਚੱਲਦੇ ਹਾਂ ਜੀ ਆਪਾਂ ਚਮਕੌਰ ਸਾਹਿਬ ਨੂੰ। ਮਾਣੇ ਮਾਜਰੇ ਪਿੰਡ ਚਮਕੌਰ ਸਾਹਿਬ ਦੇ ਬਿਲਕੁਲ ਲਾਗੇ ਪੈ ਜਾਂਦਾ ਇਹ। ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਉਹਨਾਂ ਦਾ ਪ੍ਰੋਗਰਾਮ, ਉਹਨਾਂ ਨੇ ਜੋ ਵੀ ਕੇਕ ਕੱਟਣਾ ਹੁਣ, ਜੋ ਵੀ ਕਰਨਾ ਹੈ, ਇਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਜੀ। ਚਲੋ ਫਿਰ ਚੱਲਦੇ ਆ ਜੀ ਅੱਗੇ। ਕਿਆ ਹਾਲ ਆ ਬਾਬਾ ਜੀ?
ਸਾਰਿਆਂ ਦਾ ਮਾਣ ਤਾਣ ਰੱਖ ਲਓ।
ਸਾਰਿਆਂ ਦਾ ਮਾਣ ਤਾਣ ਰੱਖ।
ਕਿਆ ਹੋਇਆ?
ਮੋਏ ਮੋਏ ਤਾਂ ਤੇਰੀ ਮੈਂ ਕਰ ਦੇਣੀ ਇੱਕ ਮਿੰਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਚੰਗੀ ਕਲਾਸ ਲੱਗ ਰਹੀ ਹੈ। ਇਹ ਬੰਦੇ ਦਾ ਪੁੱਤ ਨਹੀਂ ਬਣਦਾ ਜੀ। ਮੈਂ ਘਰ ਵੀ ਮੈਂ ਆਪਣੇ ਵਾਲੇ ਬਲੌਗ ਦੇ ਵਿੱਚ ਵੀ ਕਿਹਾ ਵੀ ਬੰਦੇ ਦਾ ਪੁੱਤ ਬਣ ਜਾ ਤੂੰ। ਇਹ ਬੰਦੇ ਦਾ ਪੁੱਤ ਬਣਾਉਣਾ ਮੈਂ ਚੱਕੀ ਹੋਏ।
ਪਤਾ ਕੀ ਹੋਇਆ?
ਮੈਂ ਹਾਂ ਤੇਰੇ ਮਗਰ ਆ ਪੁੱਤ, ਹੁਣ ਮੈਂ ਕੰਮ ਕਰਦੇ ਸਾਰੇ ਛੱਡ ਦਣੇ ਆ, ਤੈਨੂੰ ਮੈਂ ਤਾਂ ਅਗਲੇ 2 ਸਾਲ ਤੱਕ ਬੰਦੇ ਦਾ ਪੁੱਤ ਬਣਾ ਕੇ ਛੱਡਣਾ। ਤੂੰ ਬੰਦੇ ਦਾ ਪੁੱਤ ਬਣਿਆ ਨਾ? ਇਹ ਤਾਂ ਕਹਿੰਦਾ ਮੈਂ ਬਣਿਆ ਹੋਇਆ।
ਮੈਂ ਬਣਿਆ ਹੋਇਆ।
ਤੂੰ ਕਿੱਥੇ ਆ? ਤੇਰੇ ਲੱਛਣ ਨਹੀਂ ਹੈਗੇ।
ਪਤਾ ਕਿਆ ਕਰੇ ਨੇ?
ਹਾਂ।
ਚੱਪਲ ਮਾਰੀ ਉਹਨਾਂ ਕੇ, ਮੈਨੂੰ ਲੱਗੇ ਉੱਪਰ ਤੇ ਲੱਗੇ ਮੈਂ ਥੱਲੇ ਨੂੰ ਕਰਨ ਲੱਗਾ
ਖੜਾ ਹੀ ਹੁੰਦਾ। ਚੱਪਲਾਂ ਖਾਣੇ ਵਾਲੇ ਕੰਮੇ ਤੂੰ ਕਰਦਾ।
ਤੇ ਤਾਜ।
ਹਾਂ ਵੀ ਸੁਖਵੀਰ ਕੁਰੇ, ਆ ਜਾ ਇੱਧਰ, ਮੈਂ ਜਦੋਂ ਚਾਨਣਾ ਪਿਆ।
ਇੱਧਰ ਨੂੰ ਆ ਜਾਓ ਜੀ।
ਮਾਤਾ, ਇਹ ਠੀਕ ਆ ਤੂੰ?
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੰਨਾ ਗਾਹ ਕਾਹਤੇ ਪਾਇਆ ਪਿਆ?
ਮੈਂ ਕਿਹਾ ਕਰ ਹੁਣ ਮੈਂ ਬਲੌਗ ਵੀ ਤਾਂ ਪੂਰੇ ਕਰਨਾ 10 ਜਣਿਆਂ ਦੇ।
ਇੱਧਰ ਮਿਲੋ ਜੀ ਮਾਮਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਪਹਿਲਾਂ ਤਾਂ ਜੀ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੀ ਛੋਟੀ ਖੁਸ਼ੀ ਵਿੱਚ ਸ਼ਾਮਲ ਹੋਏ।
ਨਹੀਂ ਨਹੀਂ, ਇਹ ਤਾਂ ਸਾਡਾ ਫਰਜ਼ ਦਾ ਮਾਮਾ ਜੀ, ਹੱਦ ਹੋ ਗਈ।
ਚਲੋ ਕੱਲ ਫੋਨ ਆ ਗਿਆ, ਫੋਨ ਆ ਗਿਆ।
ਫੋਨ ਆਇਆ।
ਕੱਟ ਹੋ ਗਿਆ? ਚਲੋ ਕੱਟ ਹੋ ਗਿਆ ਜੀ। ਤੇ ਲੇਟ ਹੋ ਗਏ ਜੀ ਤੁਸੀਂ।
ਥੋੜੇ ਜਿਹੇ।
ਥੋੜੇ ਜਿਹੇ ਨਹੀਂ, ਜ਼ਿਆਦਾ ਹੋ ਗਏ।
ਕਿੰਨੇ ਕੁ?
ਘੰਟਾ।
ਮੇਰੇ ਗੱਲ ਸੁਣ, ਇਹਦਾ ਜਵਾਬ ਮੈਂ ਦਿੰਦੀ ਹਾਂ।
ਘੰਟਾ? ਨਹੀਂ ਨਹੀਂ, ਗੱਲ ਸੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਦੇ ਖਾਤਾ ਜਾਂ ਚੁੱਪ ਕਰ। ਇਹਨੇ ਕਹਿਤਾ ਘੰਟਾ। ਇਹ ਜੇ ਨਾਨਕ ਚੱਕ ਲਾਉਣਾ 2 ਘੰਟੇ ਕਹਿੰਦੇ ਲੇਟ ਆਇਆ ਤਾਂ। ਉਹ ਘੰਟਾ ਹੱਕ ਘੰਟਾ ਪਿਆ।
ਹੱਕ ਉਦੋਂ ਸਾਡਾ ਹੱਕ ਤਾਂ, ਹੱਕ ਤਾਂ ਅਸੀਂ ਅੱਧੀ ਰਾਤ ਵੀ ਆਤਾ ਫਿਰ।
ਚੁੱਪ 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 ਚੁੱਪ, ਗੱਲ ਤਾਂ ਸੁਣ। ਉਹ ਚ ਇੱਕ ਘੰਟਾ ਕੱਟ ਲਾ, ਹਲ ਵੀ ਅਮੀਰੀ ਹੈ।
ਮਾਮਾ ਜੀ।
ਤਾਂ ਹੁਣ ਜੀਤੇ ਕੇ ਭੁੱਲਣਾ।
ਨਹੀਂ, ਉਹ ਗਰਮੀ ਲੱਗਣ ਲੱਗ ਗਈ।
ਉਹ ਹੱਸ ਲੋ ਦੋ ਘੜੀ।
ਬਿਲਕੁਲ।
ਕਿੱਥੇ ਮਿਲਣੇ ਆ ਮੁੜ ਕੇ? ਨਾ ਕੋਈ ਪਤਾ ਕਿਆ, ਲੋਕਾਂ ਕੋਲ ਸਮਾਂ ਹੀ ਨਹੀਂ ਹੈ। ਮਾਤਾ, ਜਿੰਨਾ ਮਰਜ਼ੀ ਹੈ, ਬਹੁਤ ਲੋਕਾਂ ਦਾ ਵਿਚਾਰੇ ਉਲਝੇ ਪਏ ਆ, ਕੋਈ ਪੈਸਿਆਂ ਪਿੱਛੇ, ਕੋਈ ਕੰਮ ਪਿੱਛੇ, ਪਤਾ ਨਹੀਂ ਕਿਆ ਕਿਆ ਹੋਇਆ ਪਿਆ ਹਨਾ, ਕਿਸੇ ਕੋਲ ਟਾਈਮ ਨਹੀਂ ਹੈਗਾ। ਆ ਜਿਹੜੀਆਂ ਦੋ ਚਾਰ ਘੜੀ ਆਪਾਂ ਨੇ ਹੱਸ ਹੁੱਸ ਕੇ ਇੱਕ ਦੂਜੇ ਨਾਲ ਭੈਣ ਭਾਈਆਂ ਨਾਲ ਬੈਠ ਕੇ ਗੱਲਾਂ ਮਾਰ ਲਈਆਂ ਹਨਾ, ਇਹ ਮਾਹੌਲ ਨਹੀਂ ਬਣਨਾ। ਆ ਦੇਖੋ ਜਿੰਨੇ ਬੈਠੇ ਫੋਰਨ ਵਾਲੇ ਬੈਠੇ ਦੇਖ ਰਹੇ, ਇਹ ਗੱਲਾਂ ਨੂੰ ਤਰਸਦੇ ਨੇ।
ਬਿਲਕੁਲ ਬਿਲਕੁਲ।
ਉੱਥੇ ਪਤਾ ਕੀ ਹੈ, ਦੇਖੋ ਮੈਂ ਤੁਹਾਨੂੰ ਹਿਸਾਬ ਕਿਤਾਬ ਦੱਸਦਾ। ਉਹ ਸਭ ਓਏ
ਵੀਡੀਓ ਬਣਦੀ ਹੈ ਪੁੱਤ।
ਮੂਰਖ ਤਾਂ ਨਹੀਂ ਹੈਗਾ ਮੈਂ ਬੋਲਦਾ ਨਾ? ਨਹੀਂ, ਮੈਂ ਤੁਹਾਨੂੰ ਮੂਰਖ ਬਣਾ ਦੇਣਾ ਇੱਕ ਮਿੰਟ 'ਚ। ਜਿਹੜੇ ਫੋਰਨਰ ਦੇ ਵਿੱਚ ਬੈਠੇ ਨਾ, ਉਹਦੇ ਵਿੱਚ ਜੇਕਰ ਦੇਖੋ ਦੋ ਮਾਲਕ ਤੀਵੀਂ ਇੱਕ ਘਰ ਦੇ ਵਿੱਚ ਰਹਿੰਦੇ ਨੇ। ਮਾਲਕ ਵਿਚਾਰਾ ਚਲੇ ਜਾਂਦਾ ਏ ਡਿਊਟੀ, ਜਦ ਨੂੰ ਘਰ ਤੇ ਮੁੜ ਆਉਂਦਾ, ਡਿਊਟੀ ਤੇ ਮੁੜ ਕੇ ਆਉਂਦਾ, ਉਹਦੀ ਘਰ ਵਾਲੀ ਚਲੇ ਜਾਂਦੀ, ਹਫਤਾ ਹਫਤਾ ਕਈ ਮੂੰਹ ਵੀ ਨਹੀਂ ਦੇਖਦੇ ਹੈਗੇ।
ਇਹ ਵਿਚਾਰੇ ਕੰਮ ਕਰਦੇ ਨੇ, ਗੱਲ ਸਮਝਣ ਦੀ ਹੈ।
ਬਿਲਕੁਲ, ਬਿਲਕੁਲ।
ਹਨਾ, ਉਹ ਆਪਣੀ ਜ਼ਿੰਦਗੀ ਨੂੰ ਕੰਮ ਦੇ ਵਿੱਚ ਝੋਕਿਆ ਪਿਆ। ਇੱਥੇ ਬਾਬੇ ਨਾਨਕ ਨੇ ਸਾਰਾ ਕੁਝ ਬਖਸ਼ਿਆ ਹੋਇਆ ਹੈ। ਧੀ ਪੁੱਤ ਬਖਸ਼ਤੇ, ਚੁੱਪ ਕਰ ਜਾ ਪੁੱਤ, ਮੰਨੀ ਦੀ ਹੁੰਦੀ ਗੱਲ। ਧੀ ਪੁੱਤ ਬਖਸ਼ਤੇ, 2 ਰੁਪਈਏ ਵੀ ਹੈਗੇ ਕੋਲ, ਚੱਜ ਗੱਲ, ਆਪਣੇ ਰਿਸ਼ਤੇਦਾਰੀਆਂ ਵੀ ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੀਆਂ ਵਧੀਆ ਹੈ, ਹਨਾ। ਸਾਰੇ ਇੱਕ ਦੂਜੇ ਘਰ ਮਿਲਣੇ ਵਰਤਣੇ ਵਾਲੇ ਐ ਚੱਜ ਹਾਲ ਦੇ ਨਾਲ। ਕੀ ਚਾਹੀਦਾ ਇਹਦੇ ਉੱਪਰ? ਬਾਬੇ ਦਾ ਸ਼ੁਕਰਾਨਾ ਸਵੇਰੇ ਉੱਠ ਕੇ, ਵਾਹਿਗੁਰੂ ਸੱਚਾ ਪਾਤਸ਼ਾਹ। ਹਾਂ, ਬਸ, ਬਸ ਮਾਤਾ, ਆਹ ਗੱਲ ਹੈ। ਦੇਖੋ, ਸਾਡੇ ਸਿਰ ਤੇ ਬਜ਼ੁਰਗਾਂ ਦੇ ਹੱਥ। ਜਵਾਕ ਸਾਡੇ ਕੋਲ, ਬਜ਼ੁਰਗ ਸਾਡੇ ਕੋਲ, ਸਿੰਘਣੀਆਂ ਸਾਡੇ ਕੋਲ, ਸਾਰੇ ਪਾਸੇ ਸੰਪੂਰਨ ਹੈ ਇੱਕ ਲੇਖੇ। ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ। ਜੇ ਮਤੇ ਹੁਣ ਮੂੰਹ ਕਹਾ ਮੈਂ ਹੀ ਸੋਚੀ ਜਾਵਾਂ ਵੀ ਮੇਰੇ ਕੋਲ ਹੁਣ ਨੋਵਾ ਗੱਡੀ ਆ, ਮੇਰੇ ਕੋਲ ਤਾਂ ਫੋਰਚੂਨਰ ਨਹੀਂ, ਮੈਂ ਉਹੀ ਬੂਥੀ ਜੀ ਲਟਕਾ ਕੇ ਬੈਠਾ ਰਹਾਂ, ਹਨਾ, ਉਹ ਵੀ ਠੀਕ ਨਹੀਂ। ਜਿਹੜਾ ਹੈਗਾ ਉਹਦਾ ਹੀ ਖੁਸ਼ੀ ਮਨਾਈਏ, ਜੋ ਕੁਝ ਵੀ ਹੈ। ਹਾਂ, ਤਾਂ ਇਹੀ ਗੱਲ ਹੈ। ਇਹੀ ਅਸੀਂ ਬਜ਼ੁਰਗਾਂ ਤੋਂ ਸਿੱਖਿਆ। ਪਿੰਡਾਂ ਦੇ ਵਿੱਚ ਮੈਂ ਚਾਰ ਪੰਜ ਪਿੰਡ ਦੇ ਵਿੱਚ ਕੇਬਲ ਦਾ ਕੰਮ ਸੀਗਾ ਮੇਰਾ। ਪੁੱਤ ਮੈਂ ਫਾਲਤੂ ਨਾ ਮੈਂ ਇੱਕ ਵਾਰ ਕਹਿੰਦਾ, ਤੂੰ ਕਹਿੰਦਾ ਮੈਂ ਬੰਦੇ ਦਾ ਪੁੱਤ ਬਣ ਗਿਆ, ਤੂੰ ਕਹਿੰਦਾ ਬੰਦੇ ਦਾ ਪੁੱਤ ਬਣ ਗਿਆ ਨਾ, ਫਿਰ ਬੰਦੇ ਦੀ ਗੱਲ ਵੀ ਸੁਣੀ ਦੀ ਹੁੰਦੀ, ਜਿਹੜਾ ਬੰਦੇ ਦਾ ਪੁੱਤ ਹੁੰਦਾ। ਮੰਨੀ ਨਹੀਂ ਹੁੰਦੀ ਗੱਲ, ਹਨਾ, ਸਮਝੀ ਨਹੀਂ ਹੁੰਦੀ ਨਾ। ਇਹ ਟੌਪਿਕ ਤੇ ਗੱਲ ਚੱਲ ਰਹੀ ਹੈ ਪੁੱਤ, ਕੋਈ ਸਿਆਣੀ ਗੱਲ ਚੱਲ ਰਹੀ, ਸਿੱਖੋ, ਸਿੱਖੀ ਦਾ ਹੁੰਦਾ ਮਾਂ ਬਾਪ ਤੇ ਹਮੇਸ਼ਾ। ਆਹ ਸਿੱਖਦਾ ਨਹੀਂ ਹੈਗਾ, ਪਰ ਇਹਦੇ ਕਈ ਵਾਰ ਹੱਥ ਹੌਲਾ ਹੋ ਜਾਂਦਾ ਇਹਦਾ।
ਮੇਰੇ ਵੀ।
ਤੇਰੇ ਵੀ ਹੋ ਜਾਂਦਾ? ਇੱਕੋ ਰੱਸੀ ਦੇ ਆ। ਇਹ ਇੱਕੋ ਰੱਸੀ ਦੇ ਆ। ਸਾਡੇ ਵੀ ਹੋਇਆ ਬਾਈ, ਜਦ ਮਾਂ ਬਾਪ ਦਾ ਹੋਇਆ ਹੋਵੇ ਹੱਥ ਹੌਲਾ ਤਾਂ ਨਿਆਣੇ ਦਾ ਹੋਣਾ ਹੀ ਹੋਣਾ।
ਸਾਜਰੇ ਸਾਜਰੇ ਪੜਾਈ ਨੂੰ ਕਰੋ, ਸਾਜਰੇ ਸਾਜਰੇ ਪੜਾਈ।
ਇੱਧਰ ਕਰਨ ਦਾ ਵੀ ਆਹੀ ਹਾਲ ਹੁੰਦਾ। ਉਹ ਉੱਠ ਕੇ ਬਸ 2 ਮਿੰਟ ਦੇ ਦਿਓ। ਇਹਦੀ ਮਾਂ, ਇਹ ਜਮਾ ਵੀ ਨਹੀਂ ਨਾ। ਉਹ ਚੱਲ 2 ਮਿੰਟ ਦੇ ਦਿਓ, 2 ਮਿੰਟ ਦੇ ਦਿਓ। ਅਰੇ ਰੇ, 5-6 ਮਿੰਟ ਲੇਟ ਹੋਣਾ ਹੀ ਹੋਣਾ। ਉਹ ਖਾ ਲੈਣ ਦੋ ਮੁੰਡੇ ਨੂੰ ਰੋਟੀ। ਨਾ ਮੈਂ ਤਾਂ ਗੱਲ, ਇਹਨੇ ਫਿਰ ਐਨ ਟਾਈਮ ਪਰ ਕਹਿਣਾ, ਮੈਨੂੰ ਪਰੌਂਠਾ ਚਾਹੀਦਾ। ਨਹੀਂ, ਮੈਂ ਤਾਂ ਆਹ ਸਬਜ਼ੀ ਖਾਣੀ ਨਹੀਂ, ਤੈਨੂੰ ਦਹੀਂ ਤੜਕਾ ਲਾ ਦਈਏ ਕਿ ਪਨੀਰ ਬਣਾ ਦਈਏ? ਪਨੀਰ ਪਾੜਨਾ ਬਣਾਉਣਾ, ਉਹ ਧੰਨ ਦੀ ਐ ਸੁਖਵੀਰ, ਮੈਂ ਤਾਂ ਹੱਦ ਹੋ ਗਈ ਤੇ ਵੀ ਐਨਾ ਕੁਛ ਕਿਵੇਂ ਕਰੀ ਜਾਂਦੀ ਐ। ਪਰ ਇਹ ਬੰਦੇ ਦਾ ਪੁੱਤ ਬਣਦਾ ਹੀ ਨਹੀਂ। ਇਹ ਵੀ ਗੱਲ ਵੀ ਨਹੀਂ ਮੰਨਦਾ ਇਹਦੀ। ਇਹਨੂੰ ਪਤਾ, ਮੰਮੀ, ਮੈਂ ਥੱਲੇ ਜਾ ਕੇ ਆਇਆ। ਮੈਂ ਥੱਲੇ ਜਾਣ ਦੀ ਦੇਰ ਆ, ਸਾਈਕਲ ਚੱਕ ਕੇ।
ਪਰ ਮੈਂ ਹੁਣ ਤੁਹਾਡੀ ਗੱਲ ਕਰਦਾ, ਪਰ ਇੱਕ ਗੱਲ ਆ, ਇਹਨੂੰ ਜਦ ਮਰਜ਼ੀ ਦੇਖ ਲਓ, ਚਾਹੇ ਅਚਾਰ ਨਾਲ ਵੀ ਖਿਲਾ ਕੇ ਤੋਰ ਦਿਓ, ਚਾਹੇ ਅਚਾਰ ਨਾਲ ਰੋਟੀ ਦੇ ਕੇ ਤੋਰ ਦਿਓ, ਇਹਨੇ ਐ ਨਹੀਂ ਕਹਿਣਾ ਮੈਨੂੰ ਸਬਜ਼ੀ ਦਿਓ।
ਹਾਂ।
ਜੋ ਇਹਨੂੰ ਦੇ ਦਿੱਤਾ, ਇਹਨੇ ਕਹਿਣਾ ਠੀਕ ਹੈ, ਮੈਂ ਚੱਲਿਆ।
ਦਰਅਸਲ ਪਤਾ ਕੀ ਗੱਲ ਹੈ, ਇਹਨੂੰ ਸਟਾਰਟਿੰਗ ਦੇ ਵਿੱਚ ਇਹ ਚਾਰ ਘਰਾਂ ਦਾ ਪ੍ਰਾਹੁਣਾ ਬਣ ਗਿਆ ਇਹ।
ਹਾਂ।
ਚੱਕਰ ਇਹ ਪੈ ਗਿਆ।
ਗੱਲ ਇਹ ਹੈ।
ਜਿਹੜਾ ਦੇ ਕੋਈ ਚੱਕ ਲੈਂਦਾ। ਉਹ ਤੂੰ ਮੇਰਾ ਪੁੱਤ, ਤੂੰ ਮੇਰਾ ਫਲਾਣਾ, ਤੂੰ ਮੇਰਾ ਢਿਮਕਾ। ਜਾਂ ਮਹਾ ਚੱਕ ਲੈ ਗਿਆ, ਉਹ ਆਪਣੇ ਹਿਸਾਬ ਨਾਲ ਕਮਾਈ ਜਾਂਦਾ ਤਾ। ਜੱਟ ਮਾ ਚੱਕ ਲੈ ਗਈ, ਉਹ ਆਪਣੇ ਹਿਸਾਬ ਨਾਲ, ਮੇਰਾ ਪੁੱਤ, ਮੇਰਾ ਪੁੱਤ। ਇੱਧਰ ਅਸੀਂ ਆ ਤਾਂ ਇਹ ਫਿਰ ਇੱਕ ਨਹੀਂ ਪਤਾ ਕੀ ਕਹਿਣਾ, ਲੈ ਮੈਨੂੰ ਤਾਂ ਉਹ ਆਹ ਖਿਲਾਉਂਦੇ ਆ, ਮੈਨੂੰ ਤਾਂ ਉਹ ਆਹ ਖਿਲਾਉਂਦੇ ਆ। ਸਾਲਾ ਉਹ ਨਹੀਂ, ਸਾਨੂੰ ਨਹੀਂ ਖਿਲਾਉਣਾ ਪੈਣਾ ਸਾਲਾ ਸਾਰਾ ਦਿਨ।
ਉਹ ਖਿਲਾਉਣ ਖਿਲਾਉਣ ਦੇ ਚੱਕਰ 'ਚ ਹੁਣ ਸਾਰਾ ਹੀ ਮੇਰੇ ਕੋਲ ਹੀ ਆ ਗਿਆ।
ਮਾਂ ਪਰ ਮੇਰੇ ਲੱਗ ਗਿਆ।
ਪਹਿਲਾਂ ਥੋੜਾ ਥੋੜਾ ਸਾਰੇ ਵੰਡਦੇ ਤੇ, ਜਾਂ ਛੋਟਾ ਤਾਂ ਉੱਧਰ ਰਹਿੰਦੇ ਤੇ, ਹੁਣ ਇੱਧਰ ਆ ਗਏ, ਉਹ ਸਾਰਾ ਮੇਰੇ
ਉੱਥੇ ਬਣਾਇਆ ਇੱਧਰ ਵੀ ਇੱਕ ਕੰਧ ਸੀ ਜਸਵੀਰ ਦੇ ਘਰ ਜਾਣ ਨੂੰ, ਇੱਧਰਲੇ ਪਾਸੇ ਨੂੰ ਸਾਹਮਣੇ ਗਲੀ ਦੇ ਸਾਹਮਣੇ ਸਾਡੀ ਉਹ ਸੀਗੀ ਜਗਤ ਮਾਂ, ਜਿਹਦੇ ਕਰਕੇ ਫਿਰ ਤੈਨੂੰ ਪਤਾ ਵੀ ਉੱਥੇ ਪਿਆਰ ਜ਼ਿਆਦਾ। ਹੁਣ ਥੋੜੇ ਸੈਪਰੇਟ ਆ ਗਏ, ਜਿੱਕਣਾ ਤੂੰ ਇੱਥੇ ਸੈਪਰੇਟ ਜਿਹਾ ਆ ਗਿਆ, ਮੰਨ ਲੈ ਇੱਕ ਲੱਗੇ ਤੇਰੀ ਡਿਊਟੀ ਹੈ। ਜੇ ਹੁਣ ਉੱਥੇ ਹੀ ਮੰਨ ਲਾ ਰੋਜ਼ ਹੀ ਰਹਿਣਾ ਹੁੰਦਾ ਤਾਂ ਬਿੱਲੇ ਨਾਲ ਦੇ ਗੱਲ ਜਾਂ ਗੁਆਂਢੀਆਂ ਦੇ ਨਾਲ ਨਾ ਪਿਆਰ ਬੱਚੇ ਦਾ ਉਹੀ
ਫਰਕ ਪੈ ਜਾਂਦਾ, ਪੈ ਜਾਂਦਾ।
ਇਹ ਚੀਜ਼ ਦਾ ਫਰਕ।
ਨਾ ਜੇ ਮੈਂ ਤੇਰਾ ਸੇ ਹੋਟਲ ਦੀ ਵਾਰੀ ਤਾਂ ਨਹੀਂ, ਘਰ ਰੋਟੀ ਵਰਗਾ ਉਹ ਸਵਾਦ ਹੁੰਦਾ, ਘਰੇ ਰੋਟੀ ਖਾਈਏ ਆਪਾਂ ਤਾਂ।
ਤੇਰੀ ਮੰਮੀ ਕਿੱਥੇ ਜੀ?
ਕਹਿੰਦਾ ਆਪਾਂ ਇੰਨੇ ਪੈਸੇ ਲਾਉਣੇ, ਆਪਾਂ ਗਰੀਬ ਲੋਕ ਆ, ਕਹਿੰਦਾ ਆਪਾਂ ਨਹੀਂ ਗਿਆ।
ਹਾਂ, ਚਲੋ ਵੀ ਫਿਰ ਚਲੋ। ਬਿਲਕੁਲ ਜੀ, ਚਲੋ ਮਿਲਦੇ ਹਾਂ ਜੀ ਥੋੜੀ ਦੇਰ ਤੱਕ ਤੁਹਾਨੂੰ ਆਪਾਂ। ਲਓ ਜੀ, ਤਿਆਰੀ ਹੈ ਜੀ ਬਿਲਕੁਲ। ਪਰਮਾਤਮਾ ਐਸੇ ਜਿਹੇ ਦਿਨ ਹਰ ਇੱਕ ਦੇ ਘਰ 'ਚ ਲੈ ਕੇ ਆਵੇ, ਖੁਸ਼ੀਆਂ ਭਰੇ ਦਿਨ ਰਹਿਣ, ਚੜ੍ਹਦੀਆਂ ਕਲਾਂ 'ਚ ਰਹੇ।
ਲਿਆ ਵੀ। ਲਾ ਦੋ, ਇਕੱਠੇ ਹੋ ਕੇ ਲਾ ਲਓ।
ਇਹ ਸਾਰੇ ਉਧਰ ਜੈਸਮੀਨ ਰਾਹੀਂ ਮਿਸ ਕਰਦੇ ਹੋਣੇ ਆ, ਉਹ ਵਿਚਾਰੇ ਹਰਮੰਦਰ ਸਾਹਿਬ ਪਹੁੰਚ ਗਏ ਸਾਰੇ ਜਣੇ।
ਜਿੰਨੇ ਵੀ ਗਏ ਹੋਏ ਨੇ ਯਾਤਰੀ, ਪਰਮਾਤਮਾ ਉਹਨਾਂ ਦੀ ਯਾਤਰਾ ਸਫਲ ਕਰੇ, ਪਰ ਮਿਸ ਤਾਂ ਕਰਦੇ ਆ ਵੀਰ ਜੀ।
ਹਾਂ।
ਕੋਈ ਨਹੀਂ, ਆਇਆ ਤਾਂ ਆਪਾਂ ਰੱਖਾਂਗੇ, ਤੁਹਾਡਾ ਕੇਕ ਰੱਖ ਲਾਂਗੇ ਜੀ।
ਕੇਕ ਰੱਖ ਲਾਂਗੇ।
ਇਹ ਰੱਖ ਲਾਂਗੇ ਜੀ।
ਨਾ ਰੱਖਣਾ ਕਿਹੜਾ, ਕੋਈ ਤੁਹਾਨੂੰ ਖਿਲਾ ਵੀ ਦੇਵਾਂਗੇ, 150 ਰੁਪਏ ਦਾ ਕੇਕ ਆ ਜਾਣਾ।
ਮੈਨੂੰ ਲੱਗਦਾ ਕਿ ਨਹੀਂ, ਨਹੀਂ, ਮੈਂ ਪਾਇਆ ਹੋਇਆ।
ਉਹ ਆਦਾ ਦੋ ਹੀ ਪਤਾ ਨਹੀਂ ਕਿਆ।
ਦੋ ਜਣੇ ਲੱਗੇ ਹੋਏ ਤੁਸੀਂ ਯਾਰ।
ਕਰਨ, ਫੜਾ ਦੇ ਮੇਰੇ ਪੁੱਤ, ਮਾਮੇ ਨੂੰ ਫੜਾ ਦੇ।
ਪਰ ਕਾਲਾ ਕਾਲਾ ਤਾਂ ਹੋ ਗਿਆ।
ਸ਼ਾਬਾਸ਼।
ਪੰਗਾ ਤਾਂ ਮੈਂ ਵੀ ਕਿਤੇ ਨਹੀਂ ਦਿੱਤਾ।
ਲੱਤਾ ਨਹੀਂ, ਦੇਖੀ ਜਾਓ ਕਿਆ ਬਣਦਾ।
ਕਈ ਵਾਰ ਪਟਾਕਾ ਜਿਹਾ ਵੀ ਮਾਰ ਦਿੰਦਾ।
ਤੇ ਓ ਵਾਹ ਜੀ ਵਾਹ!
ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਬਹੁਤ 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 ਮੁਬਾਰਕਾਂ। ਅਗਲੇ 100 ਸਾਲ ਤੱਕ ਇੱਦਾਂ ਹੀ ਤੁਸੀਂ ਆਪਣਾ ਮੈਰਿਜ ਐਨੀਵਰਸਰੀ ਮਨਾਉਂਦੇ ਰਹੋ।
ਇਹਨੂੰ ਵੀ ਇੰਨੀ ਖੁਸ਼ੀ ਆ।
ਇਹ ਵੀ ਇੰਨੀ ਖੁਸ਼ੀ, ਬਹੁਤ ਸਪੀਡ ਦਾ ਚੱਲ ਰਿਹਾ ਕੰਮ।
ਸਹੀ ਗੱਲ ਹੈ ਜੀ।
ਹਾਂ, ਕੋਈ ਬੜਾ ਲੰਬਾ, ਇੰਨਾ ਲੰਬਾ ਸਮਾਂ ਤਾਂ ਚੱਲਦਾ ਨਹੀਂ ਹੈਗਾ।
ਚੱਲਦਾ ਨਹੀਂ ਹੈ।
ਉਹ ਮਹਿੰਗੀ ਲਿਆਂਦਾ ਵਾ ਲੱਗਦਾ, ਵਾਹ ਜੀ। ਇਹ 100 ਸਾਲ ਤੋਂ ਉੱਪਰ 150 ਸਾਲ ਦਾ ਕੰਮ ਹੈ ਇਹ। ਯਾ 150 ਸਾਲ ਆ। ਚਲੋ ਵੀ ਕੇਕ ਕਟਿੰਗ ਕਰੋ।
ਫੜਾ ਦੇ, ਨਹੀਂ ਤੂੰ ਫੜਾ ਦੇ। ਫੜਾ ਦੇ। ਨਾ ਕਰ, ਤੂੰ ਉੱਧਰ ਚੱਲ ਮਾਰ।
ਚਲੋ, ਮਾੜਾ ਚਾਨਣੇ ਵੱਲ ਨੂੰ ਆ ਜਾ ਬੱਗੇ, ਮਾੜਾ ਚਾਨਣੇ ਵੱਲ ਨੂੰ। ਮਾਤਾ, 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 ਤੂੰ ਇੱਧਰਲੇ ਪਾਸੇ ਆ ਜਾ ਮਾਤਾ, ਮਾੜੀ ਜੀ ਇੱਧਰ ਨੂੰ। ਇੱਧਰ ਪਾਸੇ ਸੁਖਬੀਰ ਕੋਲ ਆ ਜਾ ਤੂੰ।
ਇਹ ਲੈ।
ਇਹਨਾਂ ਨੂੰ ਕੱਟ ਲੈਣ ਦੇ, ਦੋਨਾਂ ਦੀ ਮੈਰਿਜ ਐਨੀਵਰਸਰੀ।
ਕੋਈ ਨਹੀਂ ਲੈ।
ਨਹੀਂ, ਚੱਲ ਕੋਈ ਨੀ। ਉਹ ਤੁਸੀਂ ਕੱਟੋ ਯਾਰ ਜਵਾਕ ਮੇਰੇ।
ਪਹਿਲੇ ਹੱਥ ਲਾ।
ਚਲੋ ਚਲੋ।
ਹੱਥ ਲਾ।
ਲਾਓ ਸਾਰੇ ਨਹੀਂ।
ਹਾਂ, ਸਾਰੇ।
ਫੱਟੇ।
ਲਾਈ ਲਾਈ ਲਾ, ਬੱਸ ਭਾਈ, ਇਹਨੇ ਕੁਛ ਨਹੀਂ ਕਰਦੇ।
ਉਹ ਨਹੀਂ, ਗੱਲ ਕਰੋ, ਗਾਣਾ ਨਹੀਂ ਬਣਾ ਕੇ।
ਮੰਮੀ, ਮੰਮੀ।
ਐ ਮਾਮੀ, ਐ ਮਾਮੀ, ਮੇਰਾ ਮਾਮੀ ਕੇਕ ਦੇ ਤਾਂ ਕਹੀ ਦਿੱਤਾ।
ਮਹਾ ਸਿੰਘ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਮੁਬਾਰਕਾਂ।
ਲੈ ਕਾਲਜ ਮੰਮੀ ਤੇ ਕੱਟ ਕੇ।
ਬਸ ਬਸ।
ਕਾਲੀ ਪਾ ਲਓ ਬਸ।
ਸੁਖਵੀਰ, ਮੂੰਹ ਮਿੱਠਾ ਕਰਾ ਦੇ ਇਹਨਾਂ ਦਾ ਦੋਨਾਂ ਦਾ। ਹੁਣ ਤਾਂ ਜਵਾਕ ਚੱਕਿਆ ਵਾ, ਬੀਬੀ ਨੂੰ ਫੜਾ ਦੇ।
ਮੈਂ ਕਰਦੀ ਹਾਂ।
ਚੱਲ ਮੈਂ ਬੀਬੀ ਨੂੰ ਕਰਾ ਦੂੰਗਾ, ਠੀਕ ਆ, ਬੀਬੀ ਨੂੰ ਕਰਾਉਂਦੇ ਪਹਿਲਾਂ।
Happy anniversary.
Marriage anniversary. ਚੜ੍ਹਦੀਆਂ ਕਲਾ ਕਰੋ, ਜਵਾਨੀਆਂ ਮਾਣੋ, ਖੁਸ਼ ਰਹੋ।
ਉਹ ਬਸ ਨਹੀਂ ਨਹੀਂ
ਉਹ ਤੂੰ
ਮੈਨੂੰ ਦੇ, ਲੈ ਕੇ ਦੇ ਮੈਨੂੰ ਹੋਏ।
ਹਾਂ।
ਛੱਡ ਉਹ ਮੈਂ ਵੀ ਖਾਣਾ ਹੈ।
ਉਹ ਰੋਂਦੀ ਲਾ। ਓਕੇ, ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ।
ਮੈਨੂੰ ਸਭ ਤੋਂ ਵੱਧ ਖੁਸ਼ੀ ਹੋਈ ਵੀ ਸਾਡੀ ਕੁੜੀ ਨਹੀਂ ਹੈਗੀ, ਸਾਨੂੰ ਕਮੀ ਮਹਿਸੂਸ ਹੋਣ ਨਹੀਂ ਦਿੱਤੀ।
ਹਾਂ।
ਪਹੁੰਚਿਆ, ਸਭ ਤੋਂ ਵੱਡੀ ਖੁਸ਼ੀ ਹੈ ਪੁੱਤ, ਪਰਮਾਤਮਾ ਤੈਨੂੰ ਰਾਜੀ ਰੱਖੇ।
ਜੇ ਆਪਾਂ ਰਿਸ਼ਤੇਦਾਰੀ ਦੇ ਵਿੱਚ ਆਉਂਗੇ ਜਾਉਂਗੇ ਤਾਂ ਪਿਆਰ ਵਧੂਗਾ।
ਨਹੀਂ, ਨਹੀਂ ਜੀ, ਕਈ
ਨਹੀਂ ਆਪਾਂ ਘਰ ਬੈਠੇ ਸਾਰੇ ਆਪਣੇ ਘਰ ਖਾਂਦੇ ਹੀ ਆ।
ਨਹੀਂ, ਨਹੀਂ।
ਆਪਾਂ ਇੱਕ ਦੂਜੇ ਦੇ ਜਾਉਂਗੇ ਆਉਂਗੇ, ਠੀਕ ਹੈ।
ਨਹੀਂ, ਐ ਵੀ ਕਹਿ ਦਿੰਦੇ ਸੀ, ਨਹੀਂ ਕਹਿ ਦਿੰਦੇ ਨੇ ਨਾ ਭਾਈ ਕੁੜੀ ਤਾਂ ਹੈ ਨਹੀਂ, ਮੈਂ ਕਿਹਾ ਕਰ ਜਾਣਾ, ਪਰ ਪ੍ਰਾਹੁਣੇ ਨੇ ਸਪੈਸ਼ਲ ਕਿਹਾ ਵੀ ਮੈਂ ਜ਼ਰੂਰ ਆਉਂਗਾ।
ਲਓ ਭਾਈ, ਸਾਡੀ ਮਾਤਾ ਲੱਗੀ ਆਪਣੀ ਨੂੰਹ ਦਾ।
ਹੁਣ ਮੈਂ ਚੱਲ।
ਕੁੜੀ ਕੋ ਕਿਆ ਅੱਛਾ।
ਮੈਨੂੰ ਬਾਬਾ ਜੀ ਮਾਫ ਕਰਿਓ, ਮੈਂ ਨਾ ਥੋੜਾ ਜਿਹਾ
ਉਹ ਤੂੰ ਤਾਂ ਜਵਾਕ ਹੈ।
ਅੱਜ ਜੈਸਮੀਨ ਹੈ ਨਹੀਂ।
ਬਦੋ ਮੈਂ ਉਲਟੀ ਆਇਆ, ਮੈਨੂੰ ਸਮਝ ਨਹੀਂ ਲੱਗੀ।
ਉਹ ਨਹੀਂ, ਤੂੰ ਤਾਂ ਜਵਾਕ ਆ ਕੋਈ, ਤੂੰ ਤਾਂ ਜਵਾਕ ਹੈ।
ਨਾ ਨਾ, ਤੂੰ ਤਾਂ ਨਿਆਣਾ ਹੈ ਸਾਡਾ।
ਆ ਬੀਬੀ ਨੇ ਮੈਨੂੰ ਦੋ ਬੋਲ ਕੇ ਦਿੱਤੀ।
ਵੈਰੀ ਗੁੱਡ, ਸ਼ਾਬਾਸ਼।
ਵੀਰਾ।
ਮਾਂ ਨੇ ਤਾਂ ਦੇਣੇ ਹੀ ਆ, ਮਾਂ ਨੇ ਦੇਣੇ ਹੁੰਦੇ ਆ।
ਮੈਂ ਤਾਂ
ਧੀ ਪੁੱਤ ਦੇ ਥੋੜੇ ਦੇਣੇ ਹੁੰਦੇ ਆਪਾਂ ਨੂੰ।
ਹੁਣ ਤਾਂ ਨਹੀਂ, ਪਹਿਲੇ ਗੱਲ ਸੁਣ, ਤਾਂ ਬੀਬੀ ਨੇ ਮੈਨੂੰ ਦੋ ਦੋ ਦਿੱਤਾ, ਵੀ ਦੋ ਆਏ ਨਾ ਦੋ ਫੇਰ।
ਬਰਾਬਰ ਬਰਾਬਰ, ਹਾਂ, ਤੂੰ ਤਾਂ ਜੇਬ 'ਚ ਭਰਨੇ ਆ।
ਚੱਲ ਆਪਾਂ ਕਰਦੇ ਹਾਂ।
ਕੋਈ ਨਾ, ਤੁਹਾਡੇ ਕੋਲ ਚੱਲੂਗੇ ਤਾਂ ਵੀ
ਪਰ ਭਾਈ ਜਿਹੜਾ ਗਿਫਟ ਆਇਆ ਹੈ, ਅਸੀਂ ਤਾਂ ਦੇਖਾਂਗੇ।
ਅੱਛਾ, ਆਹ ਦੇਖਣਾ।
ਦੱਸਣਾ ਅਸੀਂ ਨਹੀਂ ਦੱਸਣਾ।
ਬੀਬੀ ਨੂੰ ਨਹੀਂ ਦੱਸਣਾ।
ਬੀਬੀ ਦਿਖਾਉਣਾ ਨਹੀਂ?
ਨਾ।
ਪਤਾ ਨਹੀਂ ਸੁਖਬੀਰ ਕਿਆ ਲਿਆਈ ਹੋਣੀ, ਮੈਨੂੰ ਇਹ ਵੀ ਨਹੀਂ ਪਤਾ।
ਤੇ ਤੁਹਾਨੂੰ ਵੀ ਨਹੀਂ ਪਤਾ?
ਇਹ ਸਭ ਤੋਂ ਬੜਾ ਗਿਫਟ ਹੈ ਜਿਹੜਾ ਤੁਸੀਂ ਆ ਗਏ।
ਤੇ ਤੁਸੀਂ ਕੈਮਰੇ ਤੇ ਗੱਲ
ਮੈਂ ਉਧਰ ਮੂੰਹ ਉਧਰ ਨੂੰ ਕਰ ਲਿਆ, ਕੈਮਰੇ ਤੁਹਾਡੇ ਵੱਲ ਨੂੰ ਹੈ।
ਭਾਈ ਆ ਜਿਹੜਾ ਮੇਰੇ ਕੋਲ।
ਧਰਮੀ ਗੱਲ, ਮੈਨੂੰ ਕੁਝ ਨਹੀਂ ਪਤਾ ਹੈਗਾ।
ਕਹਿੰਦਾ ਪ੍ਰਾਹੁਣਾ ਲੈ ਜਾ ਤੂੰ।
ਜੇ ਮੈਨੂੰ ਐਂ ਪਤਾ ਹੁੰਦਾ ਵੀ ਕੋਈ ਗਿਫਟ ਲੈ ਕੇ ਚੱਲੀ ਹੈ ਕੋਈ ਇਹ, ਫਿਰ ਮੈਂ ਤਾਂ ਉਹਨੂੰ ਰਵਿੰਦਰ ਨੂੰ ਵੀ ਕਹਿ ਦੇਣਾ ਤਾਂ ਵੀ ਤੂੰ ਵੀ ਲੈ ਲੈ ਕੁਛ।
ਨਾ, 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 ਆਈ ਬਹੁਤ।
ਮੈਨੂੰ ਸੌਣ ਦਾ ਪਤਾ ਹੀ ਨਹੀਂ ਹੈਗਾ। ਮੈਂ ਤਾਂ ਸਵੇਰ ਦਾ ਭਈਆਂ ਦੇ ਨਾਲ ਹੈ। ਉਹ ਗੋਹਾ ਕਰਨ ਲੱਗੇ ਹੋਏ। ਉਹ ਯਾਰ, ਮੈਨੂੰ ਐਂ ਸਮਝ ਰਿਹਾ, ਐਡਾ ਬੜਾ ਤੂੰ ਕਾਹਤੇ ਲੈ ਕੇ ਆਇਆ ਹਾਂ?
ਮੈਂ ਤਾਂ ਆਪ
ਤੈਨੂੰ ਪਤਾ ਨਹੀਂ ਤੇਰੇ ਜੀਜੇ ਨੂੰ ਸ਼ੂਗਰ ਹੈ। ਹਾਂ।
ਲੈ ਲਓ ਗਿਫਟ।
ਆ।
ਉਹ ਆ ਲਓ ਹਾਰ।
ਅੱਛਾ, ਬਾਹਰ ਕਿੱਥੇ ਵਧੀਆ।
ਉਹ ਆ ਲਓ ਹਾਰ। ਇੱਥੇ ਮੇਰੇ ਬੇਇੱਜ਼ਤੀ ਹੋ ਗਈ ਆ।
ਕਰਾਵੇ ਹੋ ਗਈ।
ਲੈ ਲੈ।
ਲੈ। ਚੱਲ ਵੀ ਗੱਲ ਹੁਣ ਤੇਰੇ
ਭਾਈ, ਗੱਲ ਸੁਣ ਲਓ ਮੇਰੀ, ਆਹ ਹੋ ਗਈ ਕਹਾਣੀ ਵੰਡ।
ਮੇਰੀ ਗੱਲ
ਅੱਜ ਮੇਰਾ ਹੱਕ ਬਣਦਾ, ਮੇਰਾ ਗਿਫਟ ਦੇ, ਕਿੱਥੇ ਆ ਭੈਣੇ? ਨਹੀਂ
ਮੇਰੀ ਗੱਲ ਹੁਣ ਧਿਆਨ ਨਾਲ ਦੇਖ, ਮਾੜਾ ਜਿਹਾ ਕਿਆ ਕਹਿੰਦੀ ਹੈ, ਮੈਂ ਸੁਣੀ ਗਲਤ ਤਾਂ ਨਹੀਂ ਹੋ ਸਕਦੀ ਵੈਸੇ।
ਨਾ, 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 ਇਹ ਸੋਹਣਾ ਹੈ, ਸਭ ਦੋਨਾਂ ਦਾ ਸਾਂਝਾ ਹੈ, ਟੀਫਨ ਥੋੜੀ ਆ।
ਇਹ ਟੀਫਨ ਤੈਨੂੰ ਕਿਤੇ ਰੋਟੀ ਦੇ ਕੇ ਭੇਜਣੀ ਹੈ।
ਆਹ ਦੇਖੋ ਤਾਂ ਕਿੰਨਾ ਸੋਹਣਾ ਹੈ।
ਇਹ ਕਹਿੰਦਾ ਮੈਨੂੰ ਅੱਡ ਚਾਹੀਦਾ।
ਇਹਨਾਂ ਨੇ ਟੀਫਨ ਸਭ
ਅੱਛਾ, ਮੈਂ ਸਮਝਿਆ ਕਿਤੇ ਉਹ, ਮੈਂ ਪਤਾ ਕਿਆ ਸਮਝਿਆ, ਪਰਸ ਆ।
ਫੋਟੋ ਲੱਗਣੀ ਹੈ।
ਉਹ ਬਾਬਾ ਜੀ, ਮੈਂ ਪਰਸ ਸਮਝਿਆ।
ਅੱਛਾ।
ਲੱਗਿਆ ਹੋਇਆ ਭਾਈ ਵੀ ਪਰਸ ਆ।
ਲੱਗਿਆ ਵੀ ਪਰਸ ਲਿਆਈ।
ਵੀ ਬਾਬੇ ਦਾ ਪਰਸ ਲਿਆ ਕੇ ਦੇ।
ਤਾਂ ਹੀ ਕਹਿੰਦੇ ਵੀ ਕਹਾਣੀ ਵੰਡ ਹੋ ਗਈ ਹੈ ਵੀ ਮੇਰੀ ਵਾਰ ਰੂਲ ਵੀ ਨਹੀਂ ਹੈਗਾ।
ਨਹੀਂ।
ਇਹ ਤਾਂ ਹੀ ਕਹਿੰਦਾ ਟੈਨਸ਼ਨ ਆਏ ਹੋ ਗਈ ਵੀ ਚਰਨਜੀਤ ਨੂੰ ਪਰਸ ਲਿਆ ਕੇ ਤੇ ਤਾਂ ਪੈਸੇ ਮੈਨੂੰ ਪਾਉਣੇ ਪੈਣੇ।
ਠੀਕ ਹੈ, ਠੀਕ ਹੈ, ਪੁੱਤ, ਬਾਹਰ ਜਾ ਜੀ।
ਇਹ ਉਹ ਨਹੀਂ
ਇਹੀ ਗੱਲ।
ਤਾਂ ਕਹਿੰਦੇ ਚੰਗਾ ਹੈ, ਅੱਜ ਦੀ ਬਾਤਾਂ ਕਹੀ ਜਾਂਦੀ ਹੈ।
ਚਲੋ ਬੱਲੇ ਆਪਾਂ
ਅੰਦਰ ਪਾ ਜਾ।
ਉਹ ਜੀ ਦੇ ਨਾ ਮਿੱਠਾ।
ਹਾਂ ਵੀ ਪ੍ਰਾਹੁਣੇ ਫੜ ਫੜ ਲੈ ਕੈਮਰਾ ਮੈਂ ਪਾਈ। ਚੱਲ ਫੜ ਲੈ, ਕਰ ਲੈ ਸਟਾਰਟ।
ਅੱਗੇ ਅੰਦਰ ਲੈ ਜਾ।
1, 2, 3, ਸਟਾਰਟ।
ਓਏ ਜਣਾ ਕਾਕੇ।
ਵਿੱਚ ਪਤਾ ਨਹੀਂ ਕਿਆ ਹੈ, ਸਕਰੀਨ ਤੋਂ।
ਮੈਂ ਤਾਂ ਜਾਇਆ ਨਹੀਂ ਕੋਈ ਖਾਇਆ।
ਤੂੰ ਆ ਜਾਇਆ।
ਉਹ ਚੱਲ ਵੀ ਜਾਈ।
ਨਾ, ਨਾ।
ਓਏ, ਪਰ ਜਾਈ ਨਾ ਜੀ, ਅੱਜ ਮੈਂ ਭੰਗੜਾ ਪਾਉਣਾ ਦਾ ਯਾਰ ਤੂੰ।
ਉਹਦੇ ਵਿੱਚ ਪਾ ਲਾ
ਸਾਨੂੰ ਵੀ ਤਾਂ ਪਤਾ ਹੁਣ ਵੀ ਤੂੰ
ਤੂੰ ਭੰਗੜਾ ਪਾਉਣਾ ਦੇ ਇਹ ਗਲਤ ਗੱਲ।
ਇਹ ਕਹਿੰਦਾ ਫੁੱਫੜ ਵੱਜ ਆਇਆ, ਇਹ ਕਹਿੰਦਾ ਫੁੱਫੜ ਇਕੱਲੇ ਹੀ ਆ ਗਿਆ ਆਪਣੇ ਕਹਿੰਦਾ।
ਸਾਨੂੰ ਪਤਾ ਹੈ ਵੀ ਤੂੰ ਪਟੜੀ ਤੇ ਉੱਤਰ ਜਾਂਦੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਧੰਨਵਾਦ।
ਜਿਉਂਦਾ ਰਹਿ ਪੁੱਤਰਾ, ਜਵਾਨੀਆਂ ਮਾਣ, ਪ੍ਰਮਾਤਮਾ ਤੈਨੂੰ ਜਿੰਨੀਆਂ ਵੀ ਖੁਸ਼ੀਆਂ ਤੂੰ ਡਿਜ਼ਰਵ ਕਰਦਾ, ਸਾਰੀਆਂ ਤੈਨੂੰ ਮੇਰੀਆਂ ਖੁਸ਼ੀਆਂ ਵੀ ਤੈਨੂੰ ਮਿਲੇ ਪੁੱਤਰਾ, ਠੀਕ ਹੈ ਨਾ? ਵਾਹ।
ਨਾ ਆਪਣੇ ਵੀ ਖੁਸ਼ੀਆਂ ਭਾਈ।
ਲੈ। ਜਿਉਂਦੀ ਵਸਦੀ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਹਮੇਸ਼ਾ ਖੁਸ਼ ਰਹਿ, ਦੁੱਖ ਤਕਲੀਫਾਂ ਦੁੱਖ ਤਕਲੀਫਾਂ ਨੂੰ ਕਦੇ ਨਾ ਜ਼ਿੰਦਗੀ 'ਚ ਆਵੇ, ਉਹ ਅਕਾਲ ਪੁਰਖ ਅੱਗੇ ਮੇਰੀ ਬੇਨਤੀ ਹੈ।
ਹੌਸਲਾ ਹੁੰਦਾ।
ਪਰ ਦੁੱਖਾਂ ਤੇ ਬਿਨਾਂ ਜ਼ਿੰਦਗੀ।
ਉਹ ਤੂੰ ਹੁਣ ਫਿਰ ਬੱਲੇ ਜੀ ਮੰਗਲ ਮੰਗੀ ਜਾ।
ਉਹ ਗੱਲ ਕਰ ਲੈ, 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 ਲੈ।
ਉਹ ਤਾਂ ਜਿਹੜੇ ਆਉਣੇ ਆਉਣੇ।
ਮੈਂ ਦੁੱਖ ਤਕਲੀਫ ਦਾ ਵੀ ਆਉਣਾ ਜ਼ਰੂਰੀ ਹੈ ਵੀ ਨਹੀਂ ਪਤਾ।
ਕੋਈ ਨਾ ਹੋਵੇ ਭਾਈ ਕਿਸੇ ਦੇ ਮਹਾਰਾਜ ਅਗਲੇ ਹੱਥ ਤੋਂ।
ਸੁਣੇ ਕਾਕੇ ਵੀ ਆ ਤਾਂ ਮੇਰੀ ਪਰਵਰਿਸ਼ ਚ ਪੜੂਗਾ, ਸਿੱਧੀ ਜਿਹੀ ਗੱਲ।
ਸੱਚੀ ਗੱਲ ਹੈ।
ਹਾਂ।
ਇਹ ਚਾਂਦੀ ਤੂੰ ਕੇਕ ਕੱਟ।
ਦੇਖ ਕੇ ਤੁਹਾਡੇ ਕਹਿੰਦੇ ਕੇਕ
ਨਹੀਂ ਚੱਲਣਾ, ਕੋਈ ਦਿੱਕਤ ਨਹੀਂ, ਨੋ ਪ੍ਰੋਬਲਮ। ਬਾਕੀ ਤਾਂ ਤੁਹਾਨੂੰ
ਮੈਨੂੰ ਪਤਾ ਹਲੇ ਬੰਦਾ ਵਿਹਲਾ ਨਹੀਂ ਹੈਗਾ।
ਵਿਹਲਾ ਹੀ ਹੈਗਾ ਹਰ।
ਤਾਂ ਕਰਕੇ ਜੀਜਾ ਜੀ ਤੁਹਾਡੇ ਨਾਲ ਕਹਾਣੀ ਬਣ
ਨਾ ਮਤਲਬ ਇਹ ਕੋਈ ਚੱਕਰ ਨਹੀਂ ਹੈ ਯਾਰ।
ਪਹਿਲੇ ਹੀ ਲੈ ਕੇ
ਮੇਰੀ ਗੱਲ ਸੁਣ। ਇੱਥੇ ਲੈ ਜਾਓ, ਕੱਲ ਨੂੰ ਦਿੱਲੀ ਜਾਣਾ ਨਾ, ਰੋਪੜ ਸ਼ਹਿਰ ਜਾਣਾ ਮੈਂ, ਨਾ ਮੈਂ ਉੱਥੇ ਪੇਸਟੀ ਲੈ ਕੇ ਖਾਣੀ ਹੈ।
ਹਾਂ, ਦੁਕਾਨ।
ਮੈਂ ਕੁਝ ਵੀ ਨਹੀਂ ਕਰਨਾ ਹੈਗਾ। ਕਿਉਂ ਮੈਂ
ਨਹੀਂ ਕੁਝ ਵੀ ਕਰ ਸਕਦੇ।
ਹੋਰ ਸੁਣਾ।
ਠੀਕ ਹੈ ਜੀ।
ਤੰਦਰੁਸਤੀਆਂ ਸਰੀਰ ਦੀਆਂ।
ਹਾਂ, ਵਧੀਆ।
ਹੂੰ।